ਜੋ ਕਿ ਸਾਇੰਸ ਕਹਿੰਦੀ ਹੈ ਵੀ ਸੱਠ ਤੋਂ ਸੱਤਰ ਹਜ਼ਾਰ ਥਾਟ ਤੁਹਾਨੂੰ ਆਉਂਦੇ ਹੀ ਆਉਂਦੇ ਨੇ, ਹਰੇਕ ਨੂੰ ਆਉਂਦੇ ਨੇ।
ਜੀ। ਜੀ।
ਤੁਸੀਂ ਜਿਹੜੀ ਚੀਜ਼ ਵੱਲ ਧਿਆਨ ਦੇ ਦੋਗੇ, ਉਸੇ ਨੂੰ ਕੱਟ-ਕੱਟ ਕੇ ਸਮਝਣ ਦੀ ਕੋਸ਼ਿਸ਼ ਕਰਨ ਲੱਗ ਜਾਊਗਾ। ਮਨ ਦੀ ਬਣਿਆ ਹੀ ਇਸ ਮੈਨੀਫੈਸਟੇਸ਼ਨ ਵਾਲਾ ਜਿਹੜਾ ਵਰਡ ਹੈ ਨਾ ਜੀ, ਇਹ ਬੜਾ ਟ੍ਰਿਕੀ ਵਰਡ ਹੈ।
ਜੀ।
ਇਹ ਸਭ ਤੋਂ ਜ਼ਿਆਦਾ ਗੁੰਮਰਾਹ ਕਰਨ ਵਾਲਾ ਵਰਡ ਹੈ। ਮੈਨੀਫੈਸਟੇਸ਼ਨ, ਪੋਜ਼ਿਟਿਵ ਥਿੰਕਿੰਗ ਜਾਂ ਚੜ੍ਹਦੀ ਕਲਾ ਦੇ ਵਿੱਚ ਬਹੁਤ ਵੱਡਾ ਅੰਤਰ ਹੈ।
ਹੂੰ।
ਜੇ ਤਾਂ ਤੁਸੀਂ ਕਦਮ ਹੀ ਨਹੀਂ ਚੱਕੇ ਔਰ ਬੈਠੇ ਸਿਰਫ ਸੋਚਦੇ ਰਹਿ ਗਏ ਵੀ ਐ ਨਾ ਹੋ ਜੇ, ਉਹ ਨਾ ਹੋ ਜੇ, ਫਲਾਣਾ ਨਾ ਹੋ ਜੇ, ਢਿਕਾਣਾ ਨਾ ਹੋ ਜੇ, ਫਿਰ ਇਹ ਓਵਰ ਥਿੰਕਿੰਗ ਹੈ।
ਓਕੇ, ਤੁਹਾਡਾ ਐਫਰਟ ਨਹੀਂ ਹੈ, ਤੁਸੀਂ ਮਿਹਨਤ ਨਹੀਂ ਕਰ ਰਹੇ ਕੁਝ ਜਾਂ ਤੁਸੀਂ
ਜੇ ਤੁਸੀਂ ਉੱਠ ਕੇ ਆ ਗਏ, ਤੁਹਾਡੇ ਕੋਲ ਇੱਕੋ ਹੀ ਕੈਮਰਾ, ਤੁਸੀਂ ਉੱਠ ਕੇ ਆ ਗਏ, ਤਾਂ ਇਹ ਡੀਪ ਥਿੰਕਿੰਗ ਹੈ।
ਜੀ।
ਮਤਲਬ ਇਹੀ ਨਾਨਕ ਦਾ ਪਹਿਲਾ ਸਿਧਾਂਤ ਹੈ, ਕਿਰਤ ਕਰੋ।
ਹੂੰ। ਜੀ।
ਕਿਰਤ ਦਾ ਮਤਲਬ ਐਫਰਟ ਕਰੋ। ਤਾਂ ਦਿਲਜੀਤ ਦੋਸਾਂਝ ਨੇ ਵੀ ਡੈਫੀਨੇਟਲੀ ਡੀਪ ਥਿੰਕਿੰਗ ਕੀਤੀ ਹੈ।
ਬਾਈ ਸਾਲ ਉਹ ਕਹਿ ਰਿਹਾ ਕਿ ਮੈਨੂੰ।
ਇਸ ਤੋਂ ਵੀ ਜ਼ਿਆਦਾ ਜਿੰਨਾ ਵੀ ਉਹ ਜਿੰਨਾ ਕਹਿ ਰਿਹਾ ਉਹ ਸਭ ਸੱਚ ਕਹਿ ਰਿਹਾ ਉਹ। ਉਹਨੇ ਐਫਰਟ ਕਰਿਆ, ਡੀਪ ਥਿੰਕਿੰਗ ਕਰੀ, ਐਫਰਟ ਕੀਤਾ, ਤਾਂ ਉਹਦੇ ਰਿਜ਼ਲਟਸ ਜਿਹੜੇ ਆਏ ਨੇ।
ਜੀ।
ਤਾਂ ਕਿਆ ਰਿਜ਼ਲਟ ਸਿਰਫ ਮੈਨੀਫੈਸਟੇਸ਼ਨ ਦੇ ਨਾਲ ਆਏ? ਬਿਲਕੁਲ ਨਹੀਂ ਆਏ, ਬਿਲਕੁਲ ਨਹੀਂ ਆਏ।
ਜੀ।
ਉਸ ਤੋਂ ਜ਼ਿਆਦਾ ਮਿਹਨਤ ਕਰਨ ਵਾਲੇ ਬੰਦੇ ਵੀ ਇਸ ਧਰਤੀ ਤੇ ਹੋਣਗੇ। ਮੈਨੀਫੈਸਟੇਸ਼ਨ ਦੇ ਨਾਲ ਜੋੜਤੀ ਵੀ ਮੈਂ ਮੈਨੀਫੈਸਟ ਕਰਿਆ, ਬਾਕੀ ਸਾਰੀਆਂ ਚੀਜ਼ਾਂ ਨੂੰ ਅੰਡਰ ਪਲੇ ਕਰਤਾ ਉਹਨੇ।
ਹੂੰ। ਹੂੰ।
ਇੱਕ ਤਰ੍ਹਾਂ ਦਾ ਸੁਣਨ ਵਾਲੇ ਨੂੰ ਹੋਰ ਕੁਝ ਸੁਣਦਾ ਹੀ ਨਹੀਂ, ਉਹਨਾਂ ਤਾਂ ਲੱਗਿਆ ਵੀ ਇਹ ਬੈਠਾ ਸੋਚੀ ਗਿਆ ਤੇ ਮੈਂ ਵੀ ਸੋਚਾਂ ਤੇ ਹੋ ਜਾਊਗਾ।
ਹਾਂ, ਤੇ ਉਹ ਜੀ।
ਇਹ ਬਹੁਤ ਬੜੀ ਡਿਸਸਰਵਿਸ ਹੈ ਹਿਊਮੈਨਿਟੀ ਨੂੰ। ਕਿਸਮਤ ਕੀ ਹੈ? ਤੁਹਾਡੀ ਹਾਈਟ ਜਿਹੜੀ ਉਹ ਤੁਹਾਡੀ ਕਿਸਮਤ ਹੈ। ਕਰਮ ਕੀ ਹੈ? ਤੁਹਾਡਾ ਵੇਟ ਤੁਹਾਡਾ ਕਰਮ ਹੈ। ਕਿਸੇ ਚੀਜ਼ ਨੂੰ ਆਸਾਨ ਕਰ ਦਿੰਦੇ ਆ ਨਾ, ਬਹੁਤ ਆਸਾਨ ਕਰ ਦਿੰਦੇ ਆ, ਉਹ ਦੂਜਿਆਂ ਵਾਸਤੇ ਡਿਸਸਰਵਿਸ ਹੋ ਜਾਂਦੀ ਹੈ ਬਹੁਤ।
ਜੀ। ਜੀ।
ਕਿਉਂਕਿ ਹਰ ਜਗ੍ਹਾ ਜਦੋਂ ਜਾ ਕੇ ਆਪਾਂ ਗੱਲ ਕਰਾਂਗੇ ਮੈਨੀਫੈਸਟੇਸ਼ਨ, ਮੈਨੀਫੈਸਟੇਸ਼ਨ, ਕਿਤਾਬ ਵੀ ਕਿਉਂ ਜ਼ਿਆਦਾ ਪੜ੍ਹ ਰਹੇ ਨੇ ਲੋਕ? ਕਿਉਂਕਿ ਆਸਾਨ ਹੈ ਯਾਰ, ਸੋਚਣ 'ਚ ਕੀ ਲੱਗਦਾ। ਸਿੱਧੂ ਸਾਹਿਬ ਵੀ ਪਰਮਾਤਮਾ ਨੇ ਗੋਦੀ ਚੱਕਿਆ ਉਹਨਾਂ ਨੂੰ, ਠੀਕ ਹੈ, ਪਰ ਮੇਰੇ ਹਿਸਾਬ ਨਾਲ ਦੇਖੋ ਮੇਰੀ ਇੱਜ਼ਤ ਦੀ ਜਗ੍ਹਾ ਨੇ। ਜਿਹੜਾ ਬੰਦਾ ਆਪਣੀਆਂ ਭਾਵਨਾਵਾਂ ਦੇ ਉੱਤੇ ਕਾਬੂ ਨਹੀਂ ਨਾ ਕਰ ਸਕਦਾ, ਉਹ ਬੰਦਾ ਅਜੇ ਬਹੁਤ ਪਿੱਛੇ ਹੈ ਲਾਈਫ ਦੇ ਵਿੱਚ।
ਜੀ।
ਤੋ ਸਿੱਧੂ ਸਾਹਿਬ ਜਿਹੜੀ ਇਹ ਚਰਚਾ ਕਰ ਰਹੇ ਨੇ ਵੀ ਜੀ ਇਹ ਇੰਨੀ ਦੇਰ ਚ ਚਾਲੀ ਦਿਨ ਦੇ ਵਿੱਚ ਠੀਕ ਹੋ ਜਾਊਗਾ, ਉਹ ਗਲਤ ਇੰਟੈਂਸ਼ਨ ਨਾਲ ਚਰਚਾ ਕਰ ਰਹੇ ਨੇ, ਇਹ ਮੇਰਾ ਮੰਨਣਾ। ਬਣਨ ਦੇ ਵਿੱਚ ਦੇਖੋ, ਜਿਹੜਾ ਬੰਦਾ ਸਕਸੈਸਫੁਲ ਹੈ ਨਾ ਜੀ, ਉਹਦੀਆਂ ਯਵਲੀਆਂ ਵੀ ਪ੍ਰਵਚਨ ਬਣ ਜਾਂਦੀਆਂ ਨੇ। ਯੂਟਿਊਬ ਵਾਲੇ ਮੈਂ ਕਈ ਚੈਨਲ ਦੇਖੇ ਨੇ, ਉਹ ਕਹਿੰਦੇ ਮੈਂ ਸੋਚਿਆ ਮੈਂ ਮਰਸੀਡੀਜ਼ ਲਾਉਂਗਾ, ਮੈਂ ਦੇਖੋ ਮੈਂ ਮਰਸੀਡੀਜ਼ ਲਿਆਂਦੀ, ਮੈਂ ਮੈਨੀਫੈਸਟੇਸ਼ਨ ਕਿਹਾ, ਫਿਰ ਮੈਂ ਕਿਹਾ ਮੈਂ ਆਹ ਲਿਆਉਂਗਾ, ਫਿਰ ਆਹ ਲਿਆਂਦੀ, ਆ ਗਈ ਉਹਦੇ ਕੋਲੇ, ਠੀਕ ਹੈ, ਕਿਉਂਕਿ ਉਹਨੂੰ ਵੀ ਲੱਗਦਾ ਕਿ ਮੈਨੀਫੈਸਟੇਸ਼ਨ ਕਰਕੇ ਆਇਆ, ਇਸ ਤਰ੍ਹਾਂ ਨਹੀਂ ਆਇਆ।
ਹੂੰ। ਹੂੰ।
ਆਟੋਬਾਇਓਗ੍ਰਾਫੀ ਹੈ, ਉਹਦਾ ਨਾਂ ਸੀਗਾ ਫਰੀਡਮ।
ਹੂੰ।
ਤੇ ਔਰ ਲਿਖੀ ਕਿਹੜੇ ਬੰਦੇ ਨੇ ਸੀ? ਲਿਖੀ ਉਸ ਬੰਦੇ ਨੇ ਸੀ ਜਿਹੜਾ ਨਾਜ਼ੀ ਦੇ ਕੈਦ ਦੇ ਵਿੱਚ ਸੀਗਾ।
ਅੱਛਾ ਜੀ।
ਮਤਲਬ ਉਹ ਸ਼ਾਇਦ ਇੱਕ ਕਮਰੇ ਦੇ ਵਿੱਚ ਕਿੰਨੇ ਹੀ ਬੰਦੇ ਬੰਦ ਕਰਦੇ ਸੀ ਜਾਂ ਡੇਢ ਫੁੱਟ ਫੁੱਟ ਦੇ ਵਿੱਚ ਉਹਨੂੰ ਬੰਦ ਕਰ ਦਿੰਦੇ ਸੀ ਪੇਟੀ 'ਚ, ਉੱਥੇ ਹੀ ਮਲ ਮੂਤਰ ਖਾਣ ਪੀਣ ਨੂੰ ਕੁਛ ਹੈ ਪਤਾ ਨਹੀਂ। ਉਹਨੇ ਕਿਤਾਬ ਦਾ ਆਟੋਬਾਇਓਗ੍ਰਾਫੀ ਦਾ ਨਾਂ ਰੱਖਿਆ ਫਰੀਡਮ। ਤਾਂ ਹੁਣ ਮੇਰੇ ਕੀਟਾਣੂ ਜਾਗ ਗਏ ਵੀ ਯਾਰ ਤੈਨੂੰ ਕਾਹਦਾ ਫਰੀਡਮ, ਤੇਰੇ ਤੋਂ ਵੱਧ ਗੁਲਾਮ ਕੌਣ ਹੋਊਗਾ?
ਹੂੰ
ਉਹ ਐਂਡ ਤੇ ਉਹਨੇ ਕੀ ਲਿਖਿਆ? ਐਂਡ ਤੇ ਉਹਨੇ ਲਿਖਿਆ ਕਿ ਜੋ ਕਰਦੇ ਸੀ ਮੇਰੇ ਨਾਲ, ਇਹ ਉਹਨਾਂ ਦੀ ਮਰਜ਼ੀ ਸੀ, ਮੈਂ ਤਾਂ ਬੇਬਸ ਸੀਗਾ, ਲੇਕਿਨ ਮੈਂ ਰਿਐਕਟ ਕਿਵੇਂ ਕਰਨਾ ਉਹ ਮੇਰਾ ਫਰੀਡਮ ਸੀ।
ਹੂੰ
ਸਵਾਲ ਰੱਬ ਤੇ, ਸਵਾਲ ਆਪਣੀ ਹੋਂਦ ਤੇ, ਸਵਾਲ ਹਰ ਉਹ ਚੀਜ਼ ਦੇ ਉੱਤੇ, ਔਰ ਬਹੁਤ ਪੇਨਫੁਲ ਨੇ, ਬਹੁਤ ਡਰਾਉਂਦੇ ਨੇ। ਨਿਰਭਉ ਜਿਹੜਾ ਬਾਬੇ ਨਾਨਕ ਨੇ ਕਿਹਾ ਨਾ, ਨਿਰਭਉ ਦਾ ਮਤਲਬ ਇਹ ਹੈ ਵੀ ਕਿਸੇ ਤੋਂ ਨਹੀਂ ਡਰਨਾ,
ਕਿਆ ਬਾਤ।
ਕਿਸੇ ਤੋਂ ਨਹੀਂ ਡਰਨਾ, ਰੱਬ ਤੋਂ ਵੀ ਨਹੀਂ ਡਰਨਾ। ਸਵਾਲ ਕਰਨਾ ਕਿ ਤੂੰ ਹੈ ਹੀ ਨਹੀਂ, ਫਿਰ ਫਿਰ ਤੁਹਾਨੂੰ ਜਵਾਬ ਮਿਲੂਗਾ।
ਸਤਿ ਸ਼੍ਰੀ ਅਕਾਲ ਸਰ। ਬਹੁਤ ਹੋਰ ਸਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਇਕਬਾਲ ਸਾਹਿਬ। ਬਹੁਤ ਵਧੀਆ, ਤੁਸੀਂ ਸੁਣਾਓ?
ਮਤਲਬ ਬਹੁਤ ਟਾਈਮ ਬਾਅਦ ਮੁਲਾਕਾਤ ਹੋ ਰਹੀ ਹੈ।